ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੋਕ ਹਿੱਤ ਮਿਸ਼ਨ BKU Punjab ਅਤੇ ਇਲਾਕੇ ਦੀ ਹੋਰ ਮੋਤਬਰ ਧਾਰਮਿਕ ਸ਼ਖਸੀਅਤਾਂ ਵੱਲੋਂ ਕੁਰਾਲੀ ਰੇਲਵੇ ਸਟੇਸ਼ਨ ਤੋਂ ਇਹ ਬੇਨਤੀ ਰੇਲਵੇ ਵਿਭਾਗ ਨੂੰ ਕਰਦੇ ਹਾਂ ਕਿ ਇੱਥੇ ਕੁਰਾਲੀ ਨੂੰ ਹੋ ਕੇ ਜਾਣ ਵਾਲੀ ਜਨ ਸ਼ਤਾਬਦੀ, ਸੱਚਖੰਡ ਅਤੇ ਗੁਰਮੁਖੀ ਜੋ ਟ੍ਰੇਨਾਂ ਨੇ, ਜੋ ਕਿ 120 58, 22710, 12326 ਨੰਬਰ ਨੇ, ਜੋ ਕਿ ਦਿੱਲੀ, ਹਜੂਰ ਸਾਹਿਬ, ਪਟਨਾ ਸਾਹਿਬ ਨੂੰ ਜਾਂਦੀਆਂ ਨੇ, ਉਹ ਕੋਈ ਵੀ ਟ੍ਰੇਨ ਤਿੰਨਾਂ ਵਿੱਚੋਂ ਇੱਥੇ ਨਹੀਂ ਰੁਕਦੀ। ਜਿਹੜੀਆਂ ਸੰਗਤਾਂ ਇਹਨਾਂ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦੀਆਂ ਨੇ, ਉਹਨਾਂ ਨੂੰ ਵੱਡੀ ਮੁਸ਼ਕਲ ਪੇਸ਼ ਆਉਂਦੀ ਹੈ। ਸੋ ਅਸੀਂ ਅਪੀਲ ਕਰਦੇ ਹਾਂ ਰੇਲਵੇ ਵਿਭਾਗ ਦੇ ਅੱਗੇ ਕਿ ਕੁਰਾਲੀ ਦੇ ਵਿਖੇ ਇਹਨਾਂ ਤਿੰਨਾਂ ਹੀ ਟ੍ਰੇਨਾਂ ਦਾ ਰੁਕਣਾ ਯਕੀਨੀ ਕੀਤਾ ਜਾਵੇ, ਤਾਂ ਕਿ ਸੰਗਤਾਂ ਆਪਣੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ, ਉਹਨਾਂ ਦੇ ਨਾਲ ਜੁੜ ਸਕਣ। ਟ੍ਰੇਨ ਇੱਥੇ ਨੂੰ ਨਿਕਲਦੀ ਹੈ, ਬਸ ਇੱਕ ਇੱਥੇ 5 ਮਿੰਟ ਲਈ ਸਿਰਫ ਰੁਕਣਾ ਹੈ। ਜੇਕਰ ਉਹ ਨਾ ਰੁਕਣ, ਪਿੱਛੇ ਵਾਂਝੇ ਰਹਿ ਜਾਣ, ਤਾਂ ਇੱਥੇ ਫਾਇਦਾ ਕੋਈ ਨਹੀਂ। ਸੋ ਅਸੀਂ ਬੇਨਤੀ ਕਰਾਂਗੇ ਕੇਂਦਰ ਸਰਕਾਰ ਅਤੇ ਰੇਲਵੇ ਵਿਭਾਗ ਨੂੰ ਕਿ ਜੋ ਤਿੰਨੇ ਟ੍ਰੇਨਾਂ ਦਿੱਲੀ, ਹਜੂਰ ਸਾਹਿਬ ਅਤੇ ਪਟਨਾ ਸਾਹਿਬ ਲਈ ਜਾਂਦੀਆਂ ਨੇ, ਉਹਨਾਂ ਦਾ ਕੁਰਾਲੀ ਰੇਲਵੇ ਸਟੇਸ਼ਨ ਤੇ ਰੁਕਣਾ ਯਕੀਨੀ ਬਣਾਇਆ ਜਾਵੇ। ਆਪ ਜੀ ਦੇ ਧੰਨਵਾਦੀ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੋਕ ਹਿੱਤ ਮਿਸ਼ਨ BKU Punjab ਅਤੇ ਇਲਾਕੇ ਦੀ ਹੋਰ ਮੋਤਬਰ ਧਾਰਮਿਕ ਸ਼ਖਸੀਅਤਾਂ ਵੱਲੋਂ ਕੁਰਾਲੀ ਰੇਲਵੇ ਸਟੇਸ਼ਨ ਤੋਂ ਇਹ ਬੇਨਤੀ ਰੇਲਵੇ ਵਿਭਾਗ ਨੂੰ ਕਰਦੇ ਹਾਂ ਕਿ ਇੱਥੇ ਕੁਰਾਲੀ ਨੂੰ ਹੋ ਕੇ ਜਾਣ ਵਾਲੀ ਜਨ ਸ਼ਤਾਬਦੀ, ਸੱਚਖੰਡ ਅਤੇ ਗੁਰਮੁਖੀ ਜੋ ਟ੍ਰੇਨਾਂ ਨੇ, ਜੋ ਕਿ 120 58, 22710, 12326 ਨੰਬਰ ਨੇ, ਜੋ ਕਿ ਦਿੱਲੀ, ਹਜੂਰ ਸਾਹਿਬ, ਪਟਨਾ ਸਾਹਿਬ ਨੂੰ ਜਾਂਦੀਆਂ ਨੇ, ਉਹ ਕੋਈ ਵੀ ਟ੍ਰੇਨ ਤਿੰਨਾਂ ਵਿੱਚੋਂ ਇੱਥੇ ਨਹੀਂ ਰੁਕਦੀ। ਜਿਹੜੀਆਂ ਸੰਗਤਾਂ ਇਹਨਾਂ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦੀਆਂ ਨੇ, ਉਹਨਾਂ ਨੂੰ ਵੱਡੀ ਮੁਸ਼ਕਲ ਪੇਸ਼ ਆਉਂਦੀ ਹੈ। ਸੋ ਅਸੀਂ ਅਪੀਲ ਕਰਦੇ ਹਾਂ ਰੇਲਵੇ ਵਿਭਾਗ ਦੇ ਅੱਗੇ ਕਿ ਕੁਰਾਲੀ ਦੇ ਵਿਖੇ ਇਹਨਾਂ ਤਿੰਨਾਂ ਹੀ ਟ੍ਰੇਨਾਂ ਦਾ ਰੁਕਣਾ ਯਕੀਨੀ ਕੀਤਾ ਜਾਵੇ, ਤਾਂ ਕਿ ਸੰਗਤਾਂ ਆਪਣੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ, ਉਹਨਾਂ ਦੇ ਨਾਲ ਜੁੜ ਸਕਣ। ਟ੍ਰੇਨ ਇੱਥੇ ਨੂੰ ਨਿਕਲਦੀ ਹੈ, ਬਸ ਇੱਕ ਇੱਥੇ 5 ਮਿੰਟ ਲਈ ਸਿਰਫ ਰੁਕਣਾ ਹੈ। ਜੇਕਰ ਉਹ ਨਾ ਰੁਕਣ, ਪਿੱਛੇ ਵਾਂਝੇ ਰਹਿ ਜਾਣ, ਤਾਂ ਇੱਥੇ ਫਾਇਦਾ ਕੋਈ ਨਹੀਂ। ਸੋ ਅਸੀਂ ਬੇਨਤੀ ਕਰਾਂਗੇ ਕੇਂਦਰ ਸਰਕਾਰ ਅਤੇ ਰੇਲਵੇ ਵਿਭਾਗ ਨੂੰ ਕਿ ਜੋ ਤਿੰਨੇ ਟ੍ਰੇਨਾਂ ਦਿੱਲੀ, ਹਜੂਰ ਸਾਹਿਬ ਅਤੇ ਪਟਨਾ ਸਾਹਿਬ ਲਈ ਜਾਂਦੀਆਂ ਨੇ, ਉਹਨਾਂ ਦਾ ਕੁਰਾਲੀ ਰੇਲਵੇ ਸਟੇਸ਼ਨ ਤੇ ਰੁਕਣਾ ਯਕੀਨੀ ਬਣਾਇਆ ਜਾਵੇ। ਆਪ ਜੀ ਦੇ ਧੰਨਵਾਦੀ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੋਕ ਹਿੱਤ ਮਿਸ਼ਨ BKU Punjab ਅਤੇ ਇਲਾਕੇ ਦੀ ਹੋਰ ਮੋਤਬਰ ਧਾਰਮਿਕ ਸ਼ਖਸੀਅਤਾਂ ਵੱਲੋਂ ਕੁਰਾਲੀ ਰੇਲਵੇ ਸਟੇਸ਼ਨ ਤੋਂ ਇਹ ਬੇਨਤੀ ਰੇਲਵੇ ਵਿਭਾਗ ਨੂੰ ਕਰਦੇ ਹਾਂ ਕਿ ਇੱਥੇ ਕੁਰਾਲੀ ਨੂੰ ਹੋ ਕੇ ਜਾਣ ਵਾਲੀ ਜਨ ਸ਼ਤਾਬਦੀ, ਸੱਚਖੰਡ ਅਤੇ ਗੁਰਮੁਖੀ ਜੋ ਟ੍ਰੇਨਾਂ ਨੇ, ਜੋ ਕਿ 120 58, 22710, 12326 ਨੰਬਰ ਨੇ, ਜੋ ਕਿ ਦਿੱਲੀ, ਹਜੂਰ ਸਾਹਿਬ, ਪਟਨਾ ਸਾਹਿਬ ਨੂੰ ਜਾਂਦੀਆਂ ਨੇ, ਉਹ ਕੋਈ ਵੀ ਟ੍ਰੇਨ ਤਿੰਨਾਂ ਵਿੱਚੋਂ ਇੱਥੇ ਨਹੀਂ ਰੁਕਦੀ। ਜਿਹੜੀਆਂ ਸੰਗਤਾਂ ਇਹਨਾਂ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦੀਆਂ ਨੇ, ਉਹਨਾਂ ਨੂੰ ਵੱਡੀ ਮੁਸ਼ਕਲ ਪੇਸ਼ ਆਉਂਦੀ ਹੈ। ਸੋ ਅਸੀਂ ਅਪੀਲ ਕਰਦੇ ਹਾਂ ਰੇਲਵੇ ਵਿਭਾਗ ਦੇ ਅੱਗੇ ਕਿ ਕੁਰਾਲੀ ਦੇ ਵਿਖੇ ਇਹਨਾਂ ਤਿੰਨਾਂ ਹੀ ਟ੍ਰੇਨਾਂ ਦਾ ਰੁਕਣਾ ਯਕੀਨੀ ਕੀਤਾ ਜਾਵੇ, ਤਾਂ ਕਿ ਸੰਗਤਾਂ ਆਪਣੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ, ਉਹਨਾਂ ਦੇ ਨਾਲ ਜੁੜ ਸਕਣ। ਟ੍ਰੇਨ ਇੱਥੇ ਨੂੰ ਨਿਕਲਦੀ ਹੈ, ਬਸ ਇੱਕ ਇੱਥੇ 5 ਮਿੰਟ ਲਈ ਸਿਰਫ ਰੁਕਣਾ ਹੈ। ਜੇਕਰ ਉਹ ਨਾ ਰੁਕਣ, ਪਿੱਛੇ ਵਾਂਝੇ ਰਹਿ ਜਾਣ, ਤਾਂ ਇੱਥੇ ਫਾਇਦਾ ਕੋਈ ਨਹੀਂ। ਸੋ ਅਸੀਂ ਬੇਨਤੀ ਕਰਾਂਗੇ ਕੇਂਦਰ ਸਰਕਾਰ ਅਤੇ ਰੇਲਵੇ ਵਿਭਾਗ ਨੂੰ ਕਿ ਜੋ ਤਿੰਨੇ ਟ੍ਰੇਨਾਂ ਦਿੱਲੀ, ਹਜੂਰ ਸਾਹਿਬ ਅਤੇ ਪਟਨਾ ਸਾਹਿਬ ਲਈ ਜਾਂਦੀਆਂ ਨੇ, ਉਹਨਾਂ ਦਾ ਕੁਰਾਲੀ ਰੇਲਵੇ ਸਟੇਸ਼ਨ ਤੇ ਰੁਕਣਾ ਯਕੀਨੀ ਬਣਾਇਆ ਜਾਵੇ। ਆਪ ਜੀ ਦੇ ਧੰਨਵਾਦੀ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।